ਇਹ ਰੋਸ ਮੁਜ਼ਾਹਰੇ ਹੋ ਰਹੇ ਨੇ। CM, ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ ਹੈ। 17 ਜ਼ਿਲ੍ਹਿਆਂ ਦੇ ਵਿੱਚ 30 ਥਾਵਾਂ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਸੰਗਰੂਰ ਦੇ ਵਿੱਚ CM ਰਿਹਾਇਸ਼ ਦੇ ਸਾਹਮਣੇ ਵੀ ਪ੍ਰਦਰਸ਼ਨਕਾਰੀ ਜੁਟੇ ਹੋਏ ਨੇ। ਸ਼ੰਭੂ ਤੇ ਖਨੌਰੀ ਤੋਂ ਧਰਨੇ ਹਟਾਉਣ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਸਾਨ ਆਗੂਆਂ ਦੀਆਂ ਜਬਰੀ ਗ੍ਰਿਫਤਾਰੀਆਂ ਦੇ ਖਿਲਾਫ ਹੀ ਮੋਰਚਾ ਖੋਲ੍ਹਿਆ ਗਿਆ। ਮੋਰਚੇ ਤੋਂ ਕਿਸਾਨਾਂ ਦੇ ਚੋਰੀ ਹੋਏ ਸਮਾਨ ਦੀ ਭਰਪਾਈ ਦੀ ਵੀ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਇਹਨਾਂ ਮੰਗਾਂ ਨੂੰ ਲੈ ਕੇ ਹੀ ਵੱਖ-ਵੱਖ ਜਗ੍ਹਾਵਾਂ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ। ਉੱਥੇ ਹੀ ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ CM ਰਿਹਾਇਸ਼ ਦੇ ਬਾਹਰ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਪ੍ਰਦਰਸ਼ਨਕਾਰੀ ਜੁਟੇ ਹੋਏ ਨੇ। ਦਰਅਸਲ 19 ਤਰੀਕ ਨੂੰ, 19 ਮਾਰਚ ਨੂੰ ਜੋ ਕਿ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ, ਸ਼ੰਭੂ ਤੇ ਖਨੌਰੀ ਮੋਰਚੇ ਨੂੰ ਹਟਾ ਦਿੱਤਾ ਗਿਆ। ਉਸੇ ਦਿਨ ਹੀ ਕਈ ਕਿਸਾਨ ਆਗੂ ਜੋ ਕਿ ਹਿਰਾਸਤ ਵਿੱਚ ਲਏ ਗਏ ਤੇ ਉਸੇ ਕਾਰਵਾਈ ਦਾ ਸਿੱਧੇ ਤੌਰ ਤੇ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਉਸ ਦੇ ਵਿਰੋਧ ਦੇ ਵਜੋਂ ਹੀ ਵੱਖ-ਵੱਖ ਜਗ੍ਹਾਵਾਂ ਤੇ ਕਿਸਾਨਾਂ ਦੇ ਵੱਲੋਂ, SKM ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਦਰਅਸਲ 17 ਜ਼ਿਲ੍ਹਿਆਂ ਦੇ ਵਿੱਚ 30 ਥਾਵਾਂ ਤੇ ਕਿਸਾਨ ਇਹ ਪ੍ਰਦਰਸ਼ਨ ਕਰ ਰਹੇ ਨੇ। ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ CM ਰਿਹਾਇਸ਼ ਦੇ ਸਾਹਮਣੇ ਵੀ ਪ੍ਰਦਰਸ਼ਨਕਾਰੀ ਜੁਟੇ ਹੋਏ ਨੇ। ਤੁਹਾਨੂੰ ਅਲੱਗ-ਅਲੱਗ ਤਸਵੀਰਾਂ ਵਿਖਾ ਰਹੇ ਹਾਂ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਵੀ ਤਾਇਨਾਤੀ ਕੀਤੀ ਗਈ ਹੈ। ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੜਕਾਂ ਤੇ ਉਤਰੇ ਹੋਏ ਨੇ ਤੇ CM, ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦਾ ਕਿਸਾਨਾਂ ਦੇ ਵੱਲੋਂ ਘਿਰਾਓ ਕੀਤਾ ਜਾ ਰਿਹਾ ਹੈ। ਤਾਂ ਸੰਗਰੂਰ ਤੋਂ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ, ਉੱਥੇ ਹੀ ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਵੀ ਜੁੜੇ ਹੋਏ ਨੇ। ਪਹਿਲਾਂ ਰੁਖ ਕਰਾਂਗੇ ਸੰਗਰੂਰ ਦਾ, ਜਿੱਥੇ ਕਿ CM ਰਿਹਾਇਸ਼ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਜੁਟੇ ਹੋਏ ਨੇ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਚਰਨਜੀਤ, ਫਿਲਹਾਲ ਇਹ ਸੰਗਰੂਰ ਦੀਆਂ CM ਰਿਹਾਇਸ਼ ਦੇ ਬਾਹਰ ਦੀਆਂ ਕਿਸ ਤਰੀਕੇ ਦੀਆਂ ਤਸਵੀਰਾਂ?
ਘਰਾਂ ਦੇ ਵਿੱਚੋਂ ਬਰਾਮਦ ਹੋਈਆਂ ਨੇ। ਇੱਕ ਪਾਸੇ
ਤਾਂ ਬਿਲਕੁਲ ਪ੍ਰਵਿੰਦਰ, ਤੁਹਾਨੂੰ ਇਸ ਵਕਤ ਮੁੱਖ ਮੰਤਰੀ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਪਾਸੇ ਬੈਰੀਕੇਡਿੰਗ ਲੱਗੀ ਹੋਈ ਹੈ, ਵੱਡੀ ਗਿਣਤੀ 'ਚ ਪੁਲਿਸ ਮੌਜੂਦ ਆ ਕਿਸਾਨਾਂ ਨੂੰ ਰੋਕਣ ਦੇ ਲਈ ਤੇ ਕਿਸਾਨ ਸ਼ਾਂਤਮਈ ਤਰੀਕੇ ਦੇ ਨਾਲ ਸੜਕ ਦੇ ਉੱਪਰ ਬੈਠ ਕੇ ਜਿਹੜਾ ਹੈਗਾ ਆਪਣਾ ਪ੍ਰਦਰਸ਼ਨ ਕਰ ਰਹੇ ਨੇ। ਤੁਸੀਂ ਕਿਸਾਨੀ ਝੰਡੇ ਦੇਖ ਸਕਦੇ ਹੋ ਅਲੱਗ-ਅਲੱਗ ਜਥੇਬੰਦੀਆਂ ਦੇ, ਅਲੱਗ-ਅਲੱਗ ਕਿਸਾਨਾਂ ਦੇ। ਤਾਂ ਵਿੱਚੇ ਸਿੱਧੂਪੁਰ BKU ਹੈਗੀ ਆ, ਵਿੱਚੇ ਭਾਰਤੀ ਕਿਸਾਨ ਨੌਜਵਾਨ ਯੂਨੀਅਨ ਹਰਿਆਣਾ ਹੈਗੀ ਆ, ਵਿੱਚੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਹੈਗੀ ਆ। ਤਾਂ ਅਲੱਗ-ਅਲੱਗ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ ਉਹ SKM non political ਤੇ SKM political ਦੀਆਂ, ਵਿੱਚ ਉਗਰਾਹਾਂ ਵੀ ਹੈਗੀ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਇੱਕ ਮੰਚ ਦੇ ਉੱਪਰ ਇਕੱਠੇ ਹੋ ਕੇ ਜਿਹੜਾ ਪ੍ਰਦਰਸ਼ਨ ਆ ਉਹ ਅੱਜ ਕਰ ਰਹੀਆਂ ਨੇ। ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਹਾਂ, ਨਾਲ ਦੀ ਨਾਲ ਜਾਣਕਾਰੀ ਵੀ ਦਿੰਦੇ ਆ ਕਿ ਕਿਸ ਤਰੀਕੇ ਦਾ ਜਿਹੜੇ ਪ੍ਰਦਰਸ਼ਨ ਨੇ ਉਹ ਅੱਜ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ 19 ਤਰੀਕ ਨੂੰ ਜਿਹੜਾ ਹੈਗਾ ਸੀ ਜਦੋਂ ਉੱਥੇ ਧਰਨਾ ਚੱਕਿਆ ਗਿਆ ਸੀ ਤਾਂ ਉਸ ਤੋਂ ਬਾਅਦ ਵੱਡੀ ਗਿਣਤੀ 'ਚ ਜਿਹੜੇ ਹੈਗੇ ਨੇ ਲੋਕ ਅੱਜ ਆਪਣਾ ਰੋਸ ਜ਼ਾਹਿਰ ਕਰ ਰਹੇ ਨੇ, ਦੋਸ਼ ਲਗਾ ਰਹੇ ਨੇ ਕਿ ਸਾਡਾ ਸਮਾਨ ਚੋਰੀ ਹੋਇਆ। ਹੋਰ ਵੀ ਕਾਫੀ ਦੋਸ਼ ਨੇ। ਕਿਸਾਨ ਆਗੂ ਸਾਡੇ ਨਾਲ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਵੱਡਾ ਇਕੱਠ ਅੱਜ CM ਦੇ ਘਰ ਦੇ ਅੱਗੇ ਤੁਹਾਡਾ?
ਦੇਖੋ, ਵੱਡਾ ਇਕੱਠ, ਲੋਕਾਂ 'ਚ ਬਹੁਤ ਰੋਸ ਹੈ। ਲੋਕਾਂ ਦੇ ਵਿੱਚ ਉਹ ਰੋਹ ਹੈ ਕਿ ਅਸੀਂ ਹੱਕ ਮੰਗਦੇ ਲੋਕ ਸੜਕਾਂ ਤੇ ਜਿਹੜੇ ਸ਼ਾਂਤਮਈ ਬੈਠੇ ਸੀ, ਉੱਥੇ ਜ਼ਾਲਮ ਸਰਕਾਰ ਨੇ ਆਪਣੇ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਹੈ ਕਿ ਸਾਨੂੰ ਗੱਲਬਾਤ ਵਾਸਤੇ ਬੁਲਾ ਕੇ ਪਿੱਛੇ ਸਾਡੇ ਧਰਨੇ ਚੱਕਦੇ ਨੇ, ਸਾਡਾ ਸਮਾਨ ਖੁਰਦ-ਬੁਰਦ ਕਰਨਾ ਤੇ ਉਹਨਾਂ ਚੁਣੇ ਹੋਏ ਨੁਮਾਇੰਦਿਆਂ ਦੇ ਬੰਦਿਆਂ ਨਾਲ ਸਾਡਾ ਸਮਾਨ ਚੋਰੀ ਕਰਨਾ।
ਪਰ ਹੁਣ ਜਿਹੜਾ ਸਮਾਨ ਤੁਸੀਂ ਚੋਰੀ ਕਰਨ ਦੀ ਗੱਲ ਕਹਿ ਰਹੇ ਸੀ, ਵਿੱਚ ਮੁਲਾਜ਼ਮਾਂ ਦੇ ਉੱਪਰ FIR ਵੀ ਹੋਈ ਆ। ਲੱਗਦਾ ਕਿ ਸਰਕਾਰ ਆਪਣਾ ਕੰਮ ਵੀ ਕਰ ਰਹੀ ਆ, ਜਿਨ੍ਹਾਂ ਨੇ ਚੋਰੀ ਕੀਤੀ ਆ, ਵੀ ਇੱਕ ਪੁਲਿਸ ਮੁਲਾਜ਼ਮ ਦੇ ਉੱਪਰ ਵੀ FIR ਦਰਜ ਹੋਈ ਆ।
ਦੇਖੋ, ਉਹਦੀ ਬੇਸ਼ਰਮੀ ਦਾ ਕਾਰਨ ਹੈ ਜਿਹੜਾ ਕਿ ਪੁਲਿਸ ਅਫਸਰ ਕਹਿ ਰਿਹਾ ਸੀ ਕਿ ਸਾਡੀ ਇੱਕ ਵੀ FIR ਦਰਜ ਨਹੀਂ ਹੋਈ, ਕੋਈ ਚੋਰੀ ਨਹੀਂ ਹੋਈ, ਕੋਈ ਸਮਾਨ ਖੁਰਦ-ਬੁਰਦ ਨਹੀਂ ਹੋਇਆ। ਉਸੇ ਪੁਲਿਸ ਨੂੰ ਆਪਣੇ ਮਹਿਕਮੇ ਦੇ ਮੁਲਾਜ਼ਮਾਂ ਤੇ ਪਰਚੇ ਦਰਜ ਕਰਨੇ ਪਏ। ਇਹ ਬੜੀ ਬੇਸ਼ਰਮੀ ਦੀ ਗੱਲ ਹੈ, ਇਹ ਸ਼ਰਮਸ਼ਾਰ ਹੈ ਉਸ ਮਹਿਕਮੇ ਨੂੰ ਕਰਦੀ। ਤੇ ਅਸੀਂ ਉਸ ਪੁਲਿਸ ਅਫਸਰ ਨੂੰ ਤੇ ਉਸ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਤੁਸੀਂ ਕਹਿੰਦੇ ਸੀ ਇੱਕ ਵੀ ਚੋਰੀ ਨਹੀਂ ਹੋਈ ਤਾਂ ਤੁਹਾਡੇ ਮਹਿਕਮੇ ਦੇ ਵਿੱਚੋਂ ਬਰਾਮਦ ਹੋ ਰਹੀਆਂ ਨੇ, ਉਹ ਕਿਹੜੀ ਸਰਕਾਰ ਹੈ ਤੇ ਕਿਹੜੀ ਪੁਲਿਸ ਹੈ, ਉਸ ਨੂੰ ਪੁੱਛਣਾ ਚਾਹੁੰਦੇ ਹਾਂ ਅਸੀਂ।
ਕਿੰਨੇ ਵਜੇ ਤੱਕ ਤੁਹਾਡਾ ਧਰਨਾ ਚੱਲਣਾ ਅੱਜ ਇਹ ਜਿਹੜਾ ਹੈਗਾ ਇੱਥੇ?
ਇਹ ਧਰਨੇ ਦਾ ਟਾਈਮ 4 ਵਜੇ ਤੱਕ ਹੈ। 4 ਵਜੇ ਤੱਕ ਅਸੀਂ ਸ਼ਾਂਤਮਈ ਧਰਨਾ ਚਲਾਵਾਂਗੇ ਤੇ ਉਸ ਮੁੱਖ ਮੰਤਰੀ ਨੂੰ ਮੰਗ ਕਰਾਂਗੇ, ਉਸ ਨੂੰ ਸਵਾਲ ਕਰਾਂਗੇ ਕਿ ਦੱਸੋ ਇਹ ਜਿਹੜਾ ਧਰਨਾ ਲੱਗਾ ਹੋਇਆ ਸੀ ਜਾਂ ਚੁਕਾਇਆ, ਜਬਰੀ ਚੁਕਾਇਆ, ਤੁਹਾਡਾ ਇਹਦੇ ਵਿੱਚ ਕੀ ਦਖਲਅੰਦਾਜ਼ੀ ਸੀ ਸਾਡੀ?
ਬਾਈ ਜੀ, ਇੱਕ ਸਵਾਲ ਹੋਰ ਆ, ਕੱਲ ਜਦੋਂ ਇਹ ਪਹਿਲਾਂ ਕਾਲ ਕੀਤੀ ਗਈ ਸੀ ਤਾਂ ਕੱਲ ਕਿਤੇ ਨਾ ਕਿਤੇ ਖਨੌਰੀ ਮੋਰਚੇ ਵਾਲਾ ਜਿਹੜੀ ਫੋਰਮ ਹੈਗੀ ਸੀ ਉਹ ਕਹਿ ਰਹੀ ਸੀ ਧਰਨਾ ਮੁਲਤਵੀ ਕਰ ਰਹੇ ਆ। ਬਾਅਦ ਚ ਸ਼ੰਭੂ ਨੇ ਕਿਹਾ ਲਾਉਣਾ, ਤਾਂ ਜਾ ਕੇ ਹਾਂ ਹੋਈ ਆ ਦੋਨਾਂ ਪੱਖੋਂ। ਉਹਦਾ ਕੀ ਕਾਰਨ ਸੀ, ਪਹਿਲਾਂ ਪਿੱਛੇ ਕਿਉਂ ਹਟ ਗਏ ਸੀ ਇੱਕ ਵਾਰੀ?
ਨਹੀਂ, ਪਿੱਛੇ ਹਟਣ ਦਾ ਕੋਈ ਕਾਰਨ ਨਹੀਂ ਹੈ। ਸਾਡੇ ਦੋਨੇ ਫੋਰਮਾਂ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਕਿ ਅਸੀਂ 31 ਤਰੀਕ ਦਾ ਜਿਹੜਾ ਮੁੱਖ ਮੰਤਰੀਆਂ ਦੇ, ਮੰਤਰੀਆਂ ਦੇ, ਜੇ ਕੋਈ ਜ਼ਿਲ੍ਹੇ 'ਚ ਨਹੀਂ ਮੰਤਰੀ ਤਾਂ ਉਹਦੇ MLA ਦੇ ਉਹਦੇ ਕੋਠੀ ਦਾ ਘਿਰਾਓ ਕਰਨਾ, ਉਹ ਆਲਰੇਡੀ ਚੱਲ ਰਿਹਾ ਸੀ। ਉਹ ਦੋਨਾਂ ਫੋਰਮਾਂ ਦੀ ਮੀਟਿੰਗ ਹੋ ਕੇ ਪਹਿਲਾਂ ਤੈਅ ਹੋ ਚੁੱਕੇ। ਤੈਅ ਪ੍ਰੋਗਰਾਮ ਦੇ ਅਨੁਸਾਰ ਹੀ ਅੱਜ 31 ਤਰੀਕ ਨੂੰ ਮੰਤਰੀਆਂ ਦੇ, ਮੁੱਖ ਮੰਤਰੀ ਦੇ ਜਾਂ MLA ਦੇ ਕੋਠੀਆਂ ਦਾ ਘਿਰਾਓ ਕੀਤਾ ਗਿਆ ਜੀ।
ਤਾਂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਵੀ ਲਗਾਤਾਰ ਜਾਰੀ, ਉਹਦੇ ਬਾਰੇ ਕੀ ਕਹਿੰਦੇ ਹੋ?
ਬਿਲਕੁਲ ਮਰਨ ਵਰਤ, ਉਹ ਆਪਣੇ ਇਰਾਦੇ ਤੇ ਦ੍ਰਿੜ ਨੇ। ਉਹਨਾਂ ਦਾ ਧਰਨਾ ਉਨੀ ਦਿਨ ਜਾਰੀ ਰਹੇਗਾ ਜਦੋਂ ਤੱਕ ਸਾਡੀ ਸਰਕਾਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੀ। ਉਹ ਬੜੇ ਜਿੱਦ ਨੇ, ਉਹ ਆਪਣੇ ਪੂਰੇ ਉਸੇ ਫੈਸਲੇ ਤੇ ਅਟੱਲ ਨੇ ਕਿ ਮੇਰਾ ਮਰਨ ਵਰਤ ਵੀ ਜਾਰੀ ਰਹੇ ਜਿੰਨੇ ਚਿਰ ਮੰਗਾਂ ਸਾਡੀਆਂ ਲਾਗੂ।
ਠੀਕ ਹੈ ਚਰਨਜੀਤ, ਲਗਾਤਾਰ ਤੁਸੀਂ ਤਸਵੀਰਾਂ ਵਿਖਾਉਂਦੇ ਰਹੋ। ਹੁਣ ਅਸੀਂ ਅੰਮ੍ਰਿਤਸਰ ਦਾ ਰੁਖ ਕਰਾਂਗੇ, ਜਿੱਥੋਂ ਮੇਰੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਹੋਏ ਨੇ। ਅਮਿਤ, ਅੰਮ੍ਰਿਤਸਰ ਦੇ ਵਿੱਚ ਕਿਸ ਜਗ੍ਹਾ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿੰਨਾ ਕੁ ਵੱਡਾ ਇਕੱਠ ਕਿਸਾਨਾਂ ਦਾ ਹੈ, ਦੂਜੇ ਪਾਸੇ ਪੁਲਿਸ ਦੀ ਕਿਸ ਤਰੀਕੇ ਦੀ ਤਿਆਰੀ ਹੈ?
ਜੀ ਪਰਮਿੰਦਰ, ਬਿਲਕੁਲ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਕੈਬਨਿਟ ਮੰਤਰੀ ਜਿਹੜੇ ਹਰਭਜਨ ਸਿੰਘ ਈਟੀਓ ਅਤੇ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਦਾ ਘਰ ਅਜਨਾਲਾ ਦੀ, ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਜਗਦੇਵ ਕਲਾਂ ਪਿੰਡ ਦੇ ਵਿੱਚ ਹੈ, ਉੱਥੇ ਦੋ ਜਗ੍ਹਾ ਤੇ ਜ਼ਰੂਰ ਪ੍ਰਦਰਸ਼ਨ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਉਸ ਧਰਨੇ ਦੀ ਜਗ੍ਹਾ ਤੇ ਦਿਖਾਵਾਂਗੇ। ਧਰਨਾ ਇੱਕ ਪਾਸੇ ਜਿਹੜਾ ਮੇਨ ਅੰਮ੍ਰਿਤਸਰ ਨੂੰ ਰਸਤਾ ਜਾਂਦਾ, ਉਸ ਜਗ੍ਹਾ ਤੇ ਧਰਨਾ ਕਿਸਾਨਾਂ ਵੱਲੋਂ ਲਗਾਇਆ ਗਿਆ, ਲੇਕਿਨ ਇਸ ਦੇ ਨਾਲ ਹੀ ਕੁਲਦੀਪ ਸਿੰਘ ਧਾਲੀਵਾਲ ਦਾ ਘਰ ਇੱਥੋਂ ਕਰੀਬ ਅੱਧਾ ਕਿਲੋਮੀਟਰ ਤੋਂ ਦੂਰੀ ਤੇ ਹੈ। ਸੋ ਇਹ ਉਹ ਸੜਕ ਕੁਲਦੀਪ ਸਿੰਘ ਧਾਲੀਵਾਲ ਦੇ ਘਰ ਨੂੰ ਜਾਂਦੀ ਹੈ। ਹਾਲਾਂਕਿ ਕੁਲਦੀਪ ਸਿੰਘ ਧਾਲੀਵਾਲ ਆਪਣੇ ਨਿੱਜੀ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਲਈ ਇਸ ਵੇਲੇ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਵਿੱਚ ਹੈ। ਸੋ ਉਹ ਪਹਿਲਾਂ ਹੀ ਨਿਕਲ ਚੁੱਕੇ ਆ, ਕਿਸਾਨਾਂ ਦੁਆਰਾ ਕਾਲ ਦਿੱਤੀ ਗਈ ਸੀ। ਸੋ ਪੁਲਿਸ ਦੀ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਇਸ ਤੋਂ ਪਹਿਲਾਂ ਹੀ ਪੁਲਿਸ ਦੁਆਰਾ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਹੈ, ਬੈਰੀਕੇਡਿੰਗ ਕੀਤੀ ਗਈ ਹੈ ਤਾਂ ਕਿ ਕਿਸਾਨ ਉਹਨਾਂ ਦੇ ਘਰ ਦੇ ਬਾਹਰ ਤੱਕ ਨਾ ਪਹੁੰਚ ਸਕਣ। ਸੋ ਪਿਛਲੀ ਵਾਰ ਜਦੋਂ ਕਿਸਾਨਾਂ ਦੁਆਰਾ dharna ਲਗਾਇਆ ਗਿਆ ਸੀ, ਉਦੋਂ ਵੀ ਕਿਸਾਨਾਂ ਦੁਆਰਾ dharna ਐਸੇ ਜਗ੍ਹਾ ਤੇ ਲਗਾਇਆ ਗਿਆ ਸੀ। ਪੁਲਿਸ ਦੁਆਰਾ ਉਹਨਾਂ ਦੇ ਘਰ ਨੂੰ ਜਾਣ ਲਈ ਬੈਰੀਕੇਡਿੰਗ ਜਿਹੜੀ ਪਹਿਲਾਂ ਕੀਤੀ ਗਈ ਸੀ, ਅੱਜ ਪੁਲਿਸ ਦੁਆਰਾ ਬੈਰੀਕੇਡਿੰਗ ਇਸ ਜਗ੍ਹਾ ਤੇ ਕੀਤੀ ਗਈ ਹੈ ਜਿਸ ਜਗ੍ਹਾ ਤੇ dharna ਵੈ। ਸੋ dharna, ਕਿਸਾਨਾਂ ਦਾ ਇਕੱਠ ਹੁਣ ਹੋਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਕਿਸਾਨ ਸਵੇਰ ਤੋਂ ਹੀ ਇਸ ਦੀ ਤਿਆਰੀਆਂ ਦੇ ਵਿੱਚ ਜ਼ਰੂਰ ਲੱਗੇ ਸੀ। 10 ਵਜੇ ਤੋਂ ਕਿਸਾਨ ਇਸ ਜਗ੍ਹਾ ਤੇ ਪੁੱਜ ਗਏ ਸੀ। ਸੋ 12 ਵਜੇ ਦਾ ਟਾਈਮ ਹੋ ਚੁੱਕਿਆ, ਸੋ ਧਰਨੇ ਦੀ ਸ਼ੁਰੂਆਤ ਹੋ ਚੁੱਕੀ ਹੈ। ਲੇਕਿਨ ਜਿਹੜੇ ਕਿਸਾਨਾਂ ਦਾ ਜਿਹੜਾ ਆਣਾ ਹਲੇ ਵੀ ਜਾਰੀ ਹੈ, ਲਗਾਤਾਰ ਕਿਸਾਨ ਇਸ ਜਗ੍ਹਾ ਤੇ ਪੁੱਜ ਰਹੇ ਹੈ, ਕਿਉਂਕਿ 12 ਤੋਂ 3 ਤੱਕ ਲਗਾਤਾਰ ਕਿਸਾਨਾਂ ਦੁਆਰਾ ਧਰਨੇ ਦਾ ਆਗਾਜ਼ ਕੀਤਾ ਗਿਆ ਸੀ। ਸੋ sarwan ਸਿੰਘ ਪੰਧੇਰ ਕਿਸਾਨ ਨੇਤਾ ਸਾਡੇ ਨਾਲ ਮੌਜੂਦ ਆ। ਪੰਧੇਰ ਸਾਹਿਬ, ਧਰਨੇ ਦਾ ਆਗਾਜ਼ ਸ਼ੁਰੂ ਹੋ ਚੁੱਕਿਆ ਹੈ। ਇਸ ਦੀ ਤੁਸੀਂ ਪਹਿਲਾਂ ਹੀ ਚੇਤਾਵਨੀ ਸਰਕਾਰ ਨੂੰ ਦਿੱਤੀ ਸੀ, ਲੇਕਿਨ ਤੁਹਾਡੀਆਂ ਮੰਗਾਂ ਜਿਹੜੀਆਂ ਕਿ ਮੁਆਵਜ਼ੇ ਦੀ ਮੰਗ ਹੈ, ਨਾਲ ਹੀ ਐਮਐਸਪੀ ਦੀ ਲੀਗਲ ਗਰੰਟੀ ਮੰਗਾਂ ਵਾ, ਉਹ ਹਾਲੇ ਤੱਕ ਕਿਸਾਨ ਸਰਕਾਰ ਤੱਕ ਨਹੀਂ ਪੁੱਜੀਆਂ। ਸੋ ਕੀ ਕਹਿਣਾ ਚਾਹੋਗੇ, ਕਿੰਨੀ ਕੁ ਤੁਹਾਨੂੰ ਆਉਣ ਵਾਲੇ ਸਮੇਂ 'ਚ ਹੋਰ ਰਣਨੀਤੀਆਂ ਬਣਾਉਣੀਆਂ ਪੈਣਗੀਆਂ?
ਹਾਂ ਦੇਖੋ, ਜਿੱਦਾਂ ਸ਼ੰਭੂ ਤੇ ਖਨੌਰੀ ਤੇ ਜਿਹੜਾ ਜ਼ਬਰ ਕੀਤਾ, ਜਿਵੇਂ ਮੋਰਚੇ ਚੁਕਾਏ ਆ ਕੇਂਦਰ ਨਾਲ ਰਲ ਕੇ, ਇੱਕ ਤਾਂ ਸਾਰੇ ਸਮਾਨ ਦੀ ਭਰਪਾਈ ਕਰਾਉਣੀ ਹੈਗੀ ਆ। ਜਿਹੜੇ ਅਧਿਕਾਰੀਆਂ ਨੇ ਆਮ ਕਿਸਾਨਾਂ ਮਜ਼ਦੂਰਾਂ ਨੂੰ, ਆਗੂਆਂ ਨੂੰ ਨਿਸ਼ਾਨਾ ਬਣਾਇਆ ਹੈਗਾ, ਜਿਵੇਂ SHO Shambhu ਆ ਹਰਪ੍ਰੀਤ ਸਿੰਘ, ਉਹਦੇ ਖਿਲਾਫ ਕਾਰਵਾਈ, ਜਿਹੜਾ ਉੱਥੋਂ ਦਾ MLA ਆ ਗੁਰਲਾਲ ਸਿੰਘ ਘਨੌਰ, ਜਿਹੜੇ ਬਹੁਤ ਸਾਰੇ ਨਜ਼ਦੀਕੀਆਂ ਦੇ ਟਰੈਕਟਰ ਟਰਾਲੀ ਚੋਰਾਂ ਦੇ ਇਲਜ਼ਾਮ ਲੱਗਦੇ ਆ, ਉਹਨੂੰ ਮੈਂਬਰਸ਼ਿਪ ਤੋਂ ਖਾਰਜ ਕੀਤਾ ਜਾਵੇ। ਜਿਹੜੇ ਸ਼ਰਾਰਤੀ ਤੰਤਰ ਸਰਕਾਰ ਨੇ ਵੜ ਕੇ ਚੋਰੀ ਕਰਾਇਆ ਸਮਾਨ, ਉਹਨਾਂ ਖਿਲਾਫ ਕਾਰਵਾਈ ਕੀਤਾ। ਬਾਇਓ ਪ੍ਰੋਟੈਕਟ ਇਹ ਸਾਡੀਆਂ ਮੰਗਾਂ ਨੇ। ਬਾਕੀ ਸਾਡੀਆਂ 12 ਮੰਗਾਂ ਨੇ। ਜਿਵੇਂ ਉਹ ਕਹਿੰਦੇ ਆ ਵੀ ਇਹਨਾਂ ਦੀ ਕੇਂਦਰ ਨਾਲ ਸੰਘਰਸ਼ ਹੈਗਾ, ਹੁਣ ਅਸੀਂ ਕਹਿੰਦੇ ਪੰਜਾਬ ਸਰਕਾਰ ਦਾ ਤੇ ਕੇਂਦਰ ਦਾ ਕੀ ਫਰਕ ਹੈ? ਹੈਗੇ ਤੇ ਦੋਵੇਂ ਘਿਓ ਖਿਚੜੀ। ਜੇ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਵੀ ਸੰਘਰਸ਼ ਕਰ ਰਹੇ ਤਾਂ ਵੀ ਕੇਂਦਰ ਵਿੱਚ ਹੀ ਆ ਜਾਂਦਾ। ਸਟੇਟ ਤਾਂ ਪੰਜਾਬ ਦਾ ਵੀ ਇੱਕੋ ਜਿਹਾ ਤੇ ਕੇਂਦਰ ਦਾ ਵੀ ਇੱਕੋ ਜਿਹਾ। ਤਾਂ ਮੈਨੂੰ ਨਹੀਂ ਲੱਗਦਾ ਕੋਈ ਜਿਹੜਾ ਅਮਨ ਅਰੋੜਾ ਜੀ ਮੀਡੀਆ ਦੇ ਵਿੱਚ ਝੂਠ ਬਿਆਨਬਾਜ਼ੀ ਕਰ ਰਹੇ ਆ ਵੀ ਅਸੀਂ ਤਾਂ ਸਭ ਕੁਝ ਕਰਤਾ, ਕਿਹੜਾ ਵੀ ਜਿਹੜਾ ਚੁਟਕੀਆਂ ਰਾਹੀਂ ਬੀਬੀ ਤੁਹਾਡੀ ਆਂਦੀ ਨਾ ਐਮਐਸਪੀ ਦੇਣੀ, 6 ਫਸਲਾਂ ਤੇ ਐਮਐਸਪੀ ਸੀ ਤੁਸੀਂ ਮੰਨੇ ਸੀ, ਤੁਹਾਡੇ ਮੁੱਖ ਮੰਤਰੀ ਦੇ ਬਿਆਨ ਵੀ ਅਸੀਂ ਤੁਹਾਡੀਆਂ ਫਸਲਾਂ ਨਹੀਂ ਰੁਲਣ ਦਿਆਂਗੇ, ਉਹਦਾ ਕੀ ਬਣਿਆ? ਤੁਸੀਂ ਕਹਿੰਦੇ ਹੋ 4 ਹਫ਼ਤਿਆਂ 'ਚ ਨਸ਼ਾ ਮੁਕਤ ਕਰਨਾ ਹੈਗਾ ਪੰਜਾਬ, ਹੋ ਗਿਆ? ਹਜ਼ਾਰਾਂ ਜੇ ਮਾਵਾਂ ਦੇ ਪੁੱਤ ਮਰੇ ਆ ਤਾਂ ਅਮਨ ਅਰੋੜਾ ਜੀ ਤੁਸੀਂ ਜ਼ਿੰਮੇਵਾਰ ਨਹੀਂ, ਤੁਹਾਡੀ ਸਰਕਾਰ ਨਹੀਂ ਜ਼ਿੰਮੇਵਾਰ। ਅੱਜ ਮੈਂ ਕਹਿੰਦਾ News18 ਚੱਲ ਜੇ ਸਾਡਾ ਰਾਵੀ ਤਾਂ ਅੱਜ ਵਿਖਾ ਦਿੰਦੇ ਨਜਾਇਜ਼ ਮਾਈਨਿੰਗ ਹੁੰਦੀ ਆ। ਕੀ ਕੇਬਲ ਮਾਫੀਆ ਖਤਮ ਹੋ ਗਿਆ? ਕੀ ਟਰਾਂਸਪੋਰਟ ਮਾਫੀਆ ਖਤਮ ਹੋ ਗਿਆ? ਕੋਈ ਮਾਫੀਆ ਪੰਜਾਬ 'ਚ ਨਹੀਂ ਖਤਮ। ਕੀ ਬੇਰੁਜ਼ਗਾਰੀ ਪੰਜਾਬ 'ਚੋਂ ਖਤਮ ਹੈਗੀ ਆ? ਕਿਸਾਨੀ ਦਾ ਸੰਕਟ ਹੱਲ ਹੋ ਗਿਆ ਹੈਗਾ? ਜਿਹੜੇ 3 ਸਾਲਾਂ 'ਚ ਖੇਤੀ ਨੀਤੀ ਦਾ ਐਲਾਨ ਨਹੀਂ ਕਰ ਸਕੇ, ਉਹ ਹੋਰ ਕੀ ਕਰ ਦੇਣਗੇ? ਤਾਂ ਮੈਨੂੰ ਲੱਗਦਾ ਪੰਜਾਬ ਸਰਕਾਰ ਕੇਂਦਰ ਨਾਲੋਂ ਵੀ ਵੱਧ ਫੇਲ ਹੋ ਰਹੀ ਪੰਜਾਬ ਦੇ ਵਿੱਚ। ਭਾਵੇਂ ਸਾਡੀ ਕੇਂਦਰ ਨਾਲ ਲੜਾਈ ਸੀ, ਇਸ ਵੇਲੇ ਪੰਜਾਬ ਦੇ ਤੇ ਅਮਨ ਅਰੋੜਾ ਜੀ ਜਿਹੜੇ ਮੀਡੀਆ ਨੂੰ ਕਰਦੇ ਨਾ ਉਂਗਲ ਖੜੀ ਕਰਕੇ ਐ ਕਹਿੰਦੇ ਲੋਕਾਂ ਨੂੰ, ਤਾਂ ਲੋਕ ਤੁਹਾਡੇ ਤੋਂ ਤੰਗ ਆ। ਤੁਹਾਡੀ ਉਂਗਲ ਨਾਲ ਅਮਨ ਅਰੋੜਾ ਜੀ ਡਰਨ ਵਾਲੇ ਨਹੀਂ ਹੈ। ਨਾ ਅਸੀਂ ਕਦੀ ਲੋਕਾਂ ਨੂੰ ਕੱਲ ਤੰਗ ਕੀਤਾ, ਨਾ ਅੱਜ ਕਰਾਂਗੇ। ਤੁਹਾਡੇ ਤੋਂ ਤੰਗ ਨੇ।
ਜੇ ਗੱਲ ਕਰੀਏ ਅਸੀਂ ਕਿ ਇਸ ਤੋਂ ਪਹਿਲਾਂ ਤੁਸੀਂ ਚੇਤਾਵਨੀ ਦਿੱਤੀ ਸੀ ਕਿ ਅਗਰ ਉਹਨਾਂ ਤੁਹਾਡੀ ਮੰਗਾਂ ਮੰਨੀਆਂ ਜਾਂਦੀਆਂ ਤਾਂ ਤੁਸੀਂ dharna ਨਹੀਂ ਲਗਾਓਗੇ, ਲੇਕਿਨ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਸੋ ਤੁਸੀਂ ਅੱਜ dharna ਲਗਾਇਆ ਜਿਹੜਾ ਤੁਸੀਂ ਆਗਾਜ਼ ਕੀਤਾ ਸੀ, ਜਿਹੜੀ ਚੇਤਾਵਨੀ ਦਿੱਤੀ ਸੀ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਣਨੀਤੀ ਬਣਾਉਣ ਦੀ ਲੋੜ ਹੈ?
ਹਾਂ, ਕਿਉਂ ਨਹੀਂ, ਆਪਾਂ ਦੋਵੇਂ ਫੋਰਮ ਕਰਕੇ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ, ਅਸੀਂ ਤਾਂ ਕਹਿੰਦੇ ਅਮਨ ਅਰੋੜਾ ਜੀ ਐਨ ਇਹ ਤੁਹਾਡੀ ਹਿੱਕ ਚੋਂ ਕਢਾਉਣਾ ਸਮਾਨ ਜਿਹੜਾ ਤੁਸੀਂ ਉਂਗਲੀਆਂ ਖੜੀਆਂ ਕਰਕੇ ਸਾਨੂੰ ਧਮਕੀਆਂ ਦਿੰਦੇ ਜੇ ਲੋਕਾਂ ਦੇ ਨਾਂ ਤੇ। ਇਹ ਕਿਸੇ ਕੋ ਡਰਨ ਡੁਰਨ ਵਾਲੇ ਨਹੀਂ ਤੁਹਾਡੇ। ਤੁਸੀਂ ਤਾਂ ਜੇ 3 ਸਾਲਾਂ ਦੇ ਆਏ ਜੇ, ਇਹ ਤਾਂ ਬੜੇ ਸੁਖਬੀਰ ਬਾਦਲ ਆਂਦੇ ਸੀ 25 ਸਾਲ ਰਾਜ ਕਰਨਾ, ਉਹ ਲੱਭੋ ਹੁਣ ਕਿੱਥੇ ਲੱਭਦੇ ਆ। ਬੜੇ ਆਏ ਠੁੱਡ ਕੇ, ਬੜੇ ਗਏ। ਤਾਂ ਇਹ ਲੜਨਗੇ ਪੰਜਾਬ ਦੇ ਲੋਕ ਆ। ਲੋਕ ਕੱਲ ਵੀ ਸਾਡੇ ਨਾਲ ਸੀ, ਅੱਜ ਵੀ ਸਾਡੇ ਨਾਲ ਆ। ਔਰ ਜੋ ਤੁਸੀਂ ਕੇਂਦਰ ਦੇ ਮਗਰ ਲੱਗ ਕੇ ਹੁਣ ਨਵੇਂ ਐਕਟ ਪਾਰਲੀਮੈਂਟ 'ਚ ਸੋਧਾਂ ਕੀਤੀਆਂ, ਇਹ ਵਿਧਾਨ ਸਭਾ 'ਚ ਉਹ ਵੀ ਲੋਕਾਂ ਨੂੰ ਦੱਸਾਂਗੇ ਔਰ ਲੜਾਂਗੇ ਔਰ ਮੰਗਾਂ ਪੂਰੀਆਂ ਕਰਾਵਾਂਗੇ। ਆਉਣ ਵਾਲੇ ਸਮੇਂ 'ਚ ਰਣਨੀਤੀ ਬਣਾਵਾਂਗੇ, ਸਾਰਿਆਂ ਨੂੰ ਇਕੱਠੇ ਹੋ ਕੇ ਚੱਲਾਂਗੇ, ਲੜਾਈ ਲੜਾਂਗੇ।
ਸੋ ਬਿਲਕੁਲ ਰਣਨੀਤੀ ਜ਼ਰੂਰ ਬਣਾਉਣਗੇ। ਸੋ ਪਰਮਿੰਦਰ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮਹਿਲਾਵਾਂ ਦਾ ਵੀ ਵੱਡਾ ਇਕੱਠ ਆ। ਹਾਲਾਂਕਿ ਹਲੇ ਆਗਾਜ਼ ਹੋਇਆ ਵਾ, 12 ਤੋਂ 3 ਤੱਕ dharna ਚੱਲਣਾ ਵਾ, ਆਗਾਜ਼ ਦੀ ਸ਼ੁਰੂਆਤ ਹੋ ਚੁੱਕੀ ਹੈ। ਲੇਕਿਨ ਜਿਵੇਂ ਕਿ sarwan ਸਿੰਘ ਪੰਧੇਰ ਨੇ ਵੀ ਸਾਫ਼ ਤੌਰ ਤੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਣਨੀਤੀ ਬਣਾਉਣ ਦੀ ਲੋੜ ਹੈ, ਕਈ ਰਣਨੀਤੀਆਂ ਬਣਾਵਾਂਗੇ ਜਦੋਂ ਤੱਕ ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕਿਉਂਕਿ ਲੰਬੀ ਲੜਾਈ ਹੈ। ਭਾਵੇਂ ਆਮ ਆਦਮੀ ਪਾਰਟੀ ਨੂੰ ਹਲੇ 3 ਸਾਲ ਪੰਜਾਬ ਦੇ ਵਿੱਚ ਹੋਏ ਆ, ਲੇਕਿਨ ਇਸ ਤੋਂ ਪਹਿਲਾਂ ਵੀ ਇਹ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਧਰਨੇ ਲਗਾਉਂਦੇ ਰਹੇ ਆ, ਭਾਵੇਂ ਉਹ ਅਕਾਲੀ ਦਲ ਦੀ ਸਰਕਾਰ ਹੋਏ ਜਾਂ ਫਿਰ 2017 ਦੇ ਵਿੱਚ ਕਾਂਗਰਸ ਦੀ ਸਰਕਾਰ ਹੋਏ, ਲੇਕਿਨ ਲਗਾਤਾਰ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਧਰਨੇ ਲਗਾਉਂਦੇ ਸੀ। ਜਿਵੇਂ ਕਿ sarwan ਸਿੰਘ ਪੰਧੇਰ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਗਈਆਂ ਤੇ ਆਉਣ ਵਾਲੇ ਸਮੇਂ 'ਚ ਵੀ ਉਹ ਲਗਾਤਾਰ ਆਪਣੀ ਰਣਨੀਤੀਆਂ ਬਣਾਉਣ।